Welcome to my blog channel. ਤੇ ਸਤਿ ਸ਼੍ਰੀ ਅਕਾਲ ਪੰਜਾਬੀਓ, ਰਾਮ ਰਾਮ, ਕੀ ਹਾਲ ਚਾਲ ਹੈ? ਤੇ ਜਿੱਦਾਂ ਕਿ ਅੱਜ ਠੰਡ ਆ ਤੇ ਅੱਜ ਆਪਣਾ ਘੱਟੋ ਘੱਟ ਕੰਮ ਤੇ 10ਵਾਂ ਦਿਨ, ਤੇ ਠੰਡ ਵੀ ਹੈ ਨਿੰਮੀ ਨਿੰਮੀ। ਅਸੀਂ ਥੱਲੇ ਵੀ ਗਰਮ ਪਾ ਲਈ ਆ ਤੇ ਉੱਤੇ ਵੀ ਜੈਕਟ ਗਰਮ ਪਾ ਲਈ ਆ। ਤੇ ਇਹ ਹਿਸਾਬ ਲਾ ਲਓ, ਹੁਣ ਆਪਾਂ ਚੱਲੇ ਆ ਜਿੱਥੇ ਆਪਣੀ ਗੱਡੀ ਆਣੀ ਆ ਉਸ ਚੌਂਕ ਤੇ ਚੱਲੇ ਆ, ਕਿਉਂਕਿ ਅੱਜ ਥੋੜਾ ਮੀਂਹ ਵੀ ਦੱਸਿਆ 20-30% ਵੈਸੇ ਦੱਸਿਆ, ਪੈਂਦਾ ਕੋਈ ਨਹੀਂ ਹੈ। ਮੌਸਮ ਜਿਹੜਾ ਪੂਰਾ ਠੰਡਾ ਹੁੰਦਾ ਸਵੇਰੇ, 10 ਡਿਗਰੀ ਟੈਂਪਰੇਚਰ ਇਸ ਟਾਈਮ ਸਪੇਨ ਦੇ ਲਲੀਦੇ ਸ਼ਹਿਰ ਵਿੱਚ। ਤੇ ਚਲੋ ਬਾਈ ਚੱਲਦੇ ਆ, ਟਾਈਮ ਨਾ ਵੇਸਟ ਕਰਦੇ ਹੋਏ ਪਹਿਲਾਂ ਕੰਮਾਂ ਤੇ ਚੱਲਦੇ ਆ ਤੇ ਤੁਹਾਨੂੰ ਦਿਖਾਉਂਦੇ ਆ ਕਿਵੇਂ ਦਾ ਮਾਹੌਲ ਰਹਿੰਦਾ ਕੰਮਾਂ ਕਾਰਾਂ ਤੇ, ਤੇ ਕੰਮ ਕਿਵੇਂ ਹੁੰਦੇ ਖੇਤੀ ਦੇ। ਆਹਾ ਹਾ ਹਾ, ਆ ਦੇਖੋ ਜੀ, ਸਵੇਰ ਨੂੰ ਸ਼ਮਸ਼ਾਨ ਰਾਸਤੇ ਪਏ ਨੇ। ਆ ਦੇਖੋ ਜੀ, ਸਵੇਰ ਨੂੰ ਸਿਰਫ ਤੁਹਾਨੂੰ ਬੰਦੇ ਉਹੀ ਮਿਲਣਗੇ ਜਿਹੜੇ ਕੰਮਾਂ ਕਾਰਾਂ ਤੇ ਜਾਂਦੇ ਨੇ। ਆ ਦੇਖੋ ਜੀ, ਬੈਗ ਟੰਗ ਟੰਗ ਵਿਚਾਰੇ 6 ਵਜੇ ਉੱਠ ਜਾਂਦੇ ਆ, 5:30 ਉੱਠ ਜਾਂਦੇ ਆ ਤੇ ਰਾਤ ਨੂੰ 7 ਵਜੇ 8 ਵਜੇ ਕੰਮਾਂ ਕਾਰਾਂ ਤੋਂ ਘਰ ਨੂੰ ਮੁੜਦੇ ਆ। ਵਾਹਵਾ ਸੋਹਣਾ ਮਾਹੌਲ ਆ ਸਵੇਰੇ ਸਵੇਰੇ ਵਧੀਆ। ਤੇ ਆਪਾਂ ਇੱਧਰ ਨੂੰ ਮੁੜ ਕੇ ਸੱਜੇ ਹੱਥ ਨੂੰ, ਤੇ ਉਹੀ ਜਿਹੜੀ ਪਾਰਕ ਆ, ਜਿਹੜੀ ਪਾਰਕ ਤੋਂ ਆਪਾਂ ਚੜ੍ਹਦੇ ਆ, ਉੱਥੇ ਹੀ ਚੱਲੇ ਆ ਆਪਾਂ ਫਿਰ। ਤੇ ਉਹ ਜਿਹੜੀ ਸਾਹਮਣੇ ਪਾਰਕ ਆ ਉੱਥੇ ਚੱਲੇ ਆਪਾਂ, ਉੱਥੋਂ ਫਿਰ ਸਿੱਧਾ ਜਾਵਾਂਗੇ ਕੰਮਾਂ ਕਾਰਾਂ ਤੇ। ਤੇ ਇੱਕ ਚੀਜ਼ ਦਿਖਾਣਾ ਤੁਹਾਨੂੰ, ਆਹ ਦੇਖੋ ਜੀ, ਆਹ ਦੇਖੋ ਕਿੱਥੇ ਬੈਠੀ ਆ ਬਗਤ। ਦੇਖੋ ਬਗਲਾ ਜਿਹਨੂੰ ਕਹਿੰਦੇ ਆ ਵੱਡਾ, ਕਿੱਡਾ ਆਲ੍ਹਣਾ ਪਾਇਆ ਓਏ। ਇਹਨੇ ਜਗ੍ਹਾ ਸੇਫ ਲੱਭੀ ਆ ਬਾਈ ਪੂਰੀ ਐਨ। ਤੇ ਨਾ ਕੋਈ ਉੱਥੇ ਪਹੁੰਚੇ ਤੇ ਨਾ ਕੋਈ ਉੱਥੋਂ ਉਠਾਏ। ਤੇ ਨਿੰਮੀ ਨਿੰਮੀ ਠੰਡੀ ਠੰਡੀ ਹਵਾ ਵਗ ਰਹੀ ਏ। ਤੇ ਅੰਕਲ ਪਤਾ ਨਹੀਂ ਕਿੱਧਰ ਬੈਠਾ, ਅੰਕਲ ਵੱਲ ਜਾਂਦੇ ਆਪਾਂ ਹੁਣ। ਉਹ ਬੈਠਾ ਹੋਣਾ ਪਰ ਚਲੋ ਚੱਲਦੇ ਆ ਉਹਦੇ ਕੋਲ। ਤੇ ਜਿੰਨੇ ਵੀ ਕੰਮਕਾਰ ਵਾਲੇ ਬੰਦੇ ਨੇ ਉਹ ਸਾਰੇ ਇੱਥੇ ਪਾਰਕ 'ਚ ਇਕੱਠੇ ਹੁੰਦੇ ਆ। ਤੇ ਉਹ ਬੱਸ ਸਟੈਂਡ ਆ ਸਾਹਮਣੇ ਵਾਲਾ, ਜਿੱਥੋਂ ਉਹਨਾਂ ਨੂੰ ਗੱਡੀ ਚੁੱਕ ਕੇ ਲਿਜਾਂਦੀ ਆ ਕੰਮ ਵਾਸਤੇ। ਚਾਹੇ ਮੀਆਂ ਨੇ, ਚਾਹੇ ਬੀਬੀਆਂ ਨੇ, ਚਾਹੇ ਭਾਈ ਨੇ, ਚਾਹੇ ਮਿੱਤਰ ਨੇ, ਕੋਈ ਵੀ ਨੇ। ਤੇ ਉਹ ਲੱਗਾ ਖਤਰਾ ਬਾਈ ਆਪਣਾ ਆ ਪਾਣੀ ਭਰਨ, ਆ ਜਿਹੜਾ ਟੂਟੀ ਦਾ ਜਲ ਸ਼ੁੱਧ ਹੁੰਦਾ ਤੇ ਇੱਥੋਂ ਪਾਣੀ ਭਰਦੇ ਨੇ ਲੋਕ ਪੀਣ ਵਾਸਤੇ। ਲੈ ਬਈ ਮਿੱਤਰੋ, ਕੱਲ ਆਪਾਂ ਆਏ ਆ ਉਹ ਚੜ੍ਹਾਈ ਤੋਂ ਥੱਲੇ, ਤੇ ਹੁਣ ਸਮਝ ਨਹੀਂ ਲੱਗਣ ਦੀ, ਜੇ ਉਧਰੋਂ ਆਏ ਆ ਅਸੀਂ ਤਾਂ ਇੱਧਰ ਨੂੰ ਚੜ੍ਹਾਈ ਲੱਗਣ ਦੀ ਸੀ ਸਾਡੀ, ਤੇ ਜੇ ਇੱਧਰੋਂ ਆਏ ਆ ਤਾਂ ਇੱਧਰ ਨੂੰ ਚੜ੍ਹਾਈ ਲੱਗਣ ਦੀ ਸੀ। ਇਹ ਕਨਫਿਊਜ਼ ਹੀ ਹੋਏ ਪਏ ਆ ਅਸੀਂ ਤੇ ਪੂਰਾ। ਤੇ ਟਾਈਮ ਹੋ ਚੱਕਿਆ ਚੱਲਿਆ 8 ਵੱਜ ਗਏ, ਤੇ 8 ਵਜੇ ਆਪਾਂ ਲੱਗਣਾ ਜੇ ਕੰਮ ਤੇ। ਤੇ ਅੱਜ ਆਪਾਂ ਇਹਨਾਂ ਨੂੰ ਕਰਨੇ ਨੇ ਬਿਰਲੇ, ਨਿੱਕੇ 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 ਕਰਨੇ ਆ। ਆਹ ਦੇਖੋ ਜੀ, ਨਿੱਕੇ ਨਿੱਕੇ ਆਹ ਗੁੱਛੇ ਨੇ। ਇਹ ਗੁੱਛਿਆਂ 'ਚ ਆਪਾਂ ਇੱਕ ਇੱਕ ਦੋ ਦੋ ਪੀਸ ਛੱਡਦੇ ਆ, ਤਿੰਨ ਤਿੰਨ ਪੀਸ ਛੱਡਦੇ ਆ। ਮਾਲ ਪੂਰਾ ਭਰਿਆ ਪਿਆ ਦਰਖਤਾਂ ਤੇ, ਤੇ ਇਹ ਜਾਏਗਾ ਮੰਡੀ ਬਾਅਦ 'ਚ ਜਦੋਂ ਪੱਕੇਗਾ, ਤੇ ਹੁਣ ਇਹਨੂੰ ਵਿਰਲੇ ਕਰਕੇ ਫਿਰ ਇਹਨੂੰ ਪਕਾਉਣਗੇ।
ਤੇ ਗੱਡੀਆਂ ਆਪਣੀਆਂ ਰੇਹੜੀਆਂ ਉਹ ਲੱਗੀਆਂ, ਜਿਹੜੀਆਂ ਆਪਾਂ ਪੌੜੀਆਂ ਤੇ ਕੰਮ ਕਰੀਦਾ, ਪੌੜੀਆਂ ਉਹ ਲੱਗੀਆਂ। ਤੇ ਚਲੋ ਚੱਲਦੇ ਆਂ ਆਪਣੇ ਪਾਸੇ। ਲੈ ਬਈ, 8 ਵੱਜਣ ਨੂੰ 1 ਮਿੰਟ ਰਹਿ ਗਏ ਨੇ ਤੇ ਆਪਾਂ ਕਰਨਾ ਜੇ ਕੰਮ ਸਟਾਰਟ। ਤੇ ਲਾਈਨ ਆਪਾਂ ਪਿੱਛੋਂ ਸਾਰੀ ਮੁਕਾ ਆਏ ਆ ਤੇ ਦੂਜਾ ਬੰਨਾ ਰਹਿ ਗਿਆ ਤੇ ਉਹ ਵੀ ਹੁਣ ਆਪਾਂ ਮੁਕਾਉਣ ਲੱਗੇ ਆ। ਤੇ ਯੁਵਰਾਜ ਭਾਜੀ ਹੋਰੀ ਵੀ ਆ ਗਏ ਨੇ, ਫੱਟਾ ਲੈ ਕੇ ਸਾਈਨ ਕਰਾ ਲੱਗੇ ਨੇ। ਸਾਈਨ ਕਰਾ ਕੇ ਫਿਰ ਕੰਮਾਂ ਕਾਰਾਂ ਤੇ ਲਾਣੇ ਨੇ। ਤੇ 2-3 ਮਿੰਟ ਰਹਿ ਗਏ, ਕੰਮ ਕਰਦੇ ਸਟਾਰਟ ਤੇ ਲਾਈਨ ਮੁਕਾ ਕੇ ਚੱਲਦੇ ਆ ਅਗਲੇ ਬੰਨੇ। ਤੇ ਅਗਲੇ ਬੰਨੇ ਦਾ ਵੀ ਮਾਹੌਲ ਤੁਹਾਨੂੰ ਨਾਲ ਦੀ ਨਾਲ ਦਿਖਾਉਂਦੇ ਰਵਾਂਗੇ। ਤੇ ਇਹ ਹੈ ਕੰਮ ਸਪੇਨ ਦੇ ਅੰਦਰ ਲੱਲੀ ਦੇ ਸ਼ਹਿਰ ਵਿੱਚ ਜਿਹੜਾ ਆਪਾਂ ਕਰ ਰਹੇ ਹਾਂ। ਟਾਈਮ ਹੋ ਚੁੱਕਿਆ 9 ਵਜੇ ਦਾ ਤੇ ਫਰੂਟ ਆਪਾਂ ਤੋੜ ਰਹੇ ਆਂ, ਐ ਬਿਰਲੇ ਕਰੀ ਜਾਂਦੇ ਆ। ਤੇ ਪਰਲੇ ਬੰਨੇ ਗੱਪਾਂ ਛੱਪਾਂ ਚੱਲ ਰਹੀਆਂ ਯੁਵਰਾਜ ਭਾਜੀ ਦੀਆਂ। ਯੁਵਰਾਜ ਭਾਜੀ ਵੀਡੀਓ 'ਚ ਤਾਂ ਨਹੀਂ ਆਉਂਦੇ ਕਿਉਂਕਿ ਯੁਵਰਾਜ ਭਾਜੀ ਨੂੰ ਸੰਗ ਆਉਂਦੀ ਹੈ, ਸ਼ਰਮਾਉਂਦੇ ਆ। ਜਿੱਦਾਂ ਕਿ ਸ਼ਰਮਾਉਣਾ, ਨਵਾਂ ਨਵਾਂ ਬੰਦਾ ਸ਼ਰਮਾਉਂਦਾ ਹੈ, ਉਹ ਸ਼ਰਮਾਉਂਦੇ ਆਪਣੇ ਯੁਵਰਾਜ ਭਾਜੀ। ਕੋਈ ਨਹੀਂ, ਬਾਕੀ ਯੁਵਰਾਜ ਭਾਜੀ ਨਾਲ ਵੀ ਗੱਲਾਂ ਬਾਤਾਂ ਤੁਹਾਡੀ ਕਰਾਵਾਂਗੇ ਕਿਸੇ ਦਿਨ। ਤੇ ਪਹਿਲਾਂ ਫਲ ਫਰੂਟ ਤੋੜ ਲਈਏ ਆਪਾਂ। ਖਾਣਾ ਖੂਣਾ ਖਾ ਲਿਆ ਆਪਾਂ, ਖਾ ਕੇ ਲੰਮੇ ਪਏ ਆ, ਘੜੀ ਕਰਨੇ ਰੈਸਟ। ਆਹ ਆਨੰਦ ਲੈ ਰਹੇ। ਆਹ ਟਿਕਾਣੇ ਲੱਗ ਗਈ ਰੋਟੀ। ਸਾਰੇ ਪਏ ਆ ਇੱਧਰ ਲੰਮੇ। ਉਹ ਪਿੱਛੇ ਜੋਗਰਾਜ ਆ ਗਿਆ। ਜੀ ਪ੍ਰਧਾਨ ਜੀ। ਜੋਗਰਾਜ, ਨੀਂਦ ਆ ਜਾਂਦੀ ਤੈਨੂੰ?
ਹੁਣ ਅੱਜ ਨਹੀਂ ਆਈ।
ਕੀ ਚੱਕਰ ਏ?
ਗੱਲ ਕਰਨੀ ਸੀ ਕਿਸੇ ਨਾਲ ਤੇ ਉਹ ਕਰਨ ਗਿਆ।
ਇੰਡੀਆ ਲਾਉਣਾ ਫੋਨ?
ਇੰਡੀਆ ਨਹੀਂ।
ਹੋਰ ਆ ਟੈਟੂ ਬੜਾ ਵਧੀਆ ਬਣਾਇਆ, ਥੋੜਾ ਜ਼ੂਮ ਕਰ ਦਿਆਂ ਮੈਂ? ਆਹਾ, ਇਹ ਕੀ ਬਣਾਇਆ? ਅੱਧਾ ਸ਼ੇਰ, ਅੱਧਾ ਟਾਈਮ ਪੀਸ।
ਟਾਈਮ ਪੀਸ ਨਹੀਂ ਆ।
ਹੋਰ?
ਕੰਪਾਸ ਆ।
ਹਾਂ, ਇਹ ਕੀ ਚੱਕਰ, ਅੱਧਾ ਸ਼ੇਰ ਅੱਧਾ ਕੰਪਾਸ? ਲੈ ਬਈ ਮਿੱਤਰੋ, ਕੰਮ ਤੋਂ ਆ ਗਏ ਆਪਾਂ ਵਾਪਸ ਤੇ ਥੋੜ੍ਹੀ ਜਿਹੀ ਅੱਜ ਦੂਰ ਲਾ ਛੱਡਿਆ ਸੀ ਸਾਨੂੰ, ਥੋੜਾ ਕੰਮ ਜਿਹਾ ਸੀ ਤੇ ਮੈਂ ਕਿਹਾ ਚੱਲ ਕੰਮ ਕਰਾ ਲੈਂਦੇ ਆ, ਨਾਲੇ ਤੁਰ ਫਿਰ ਆਉਂਦੇ ਆ। ਮੈਨੂੰ ਕੀ ਪਤਾ ਸੀ ਬਾਈ ਬੱਦਲ ਆ ਜਾਣਾ, ਮੀਂਹ ਆ ਜਾਣਾ। ਹੁਣ ਮੀਂਹ 'ਚ ਭਿੱਜ ਕੇ ਜਾਣਾ ਵਾ ਮੈਂ। ਤੇ ਆਹ ਦੇਖੋ ਜੀ, ਟ੍ਰੇਨ ਚੱਲਦੀ ਆ, ਚਾਹੇ ਬਾਰਿਸ਼ ਜਿੰਨੀ ਮਰਜ਼ੀ ਆ, ਬੱਤੀ ਜਿੰਨ ਤਾਣੀ ਹਰੀ ਨਹੀਂ ਹੁੰਦੀ, ਉਨ ਤਾਣੀ ਪਾਰ ਨਹੀਂ ਕਰਨੀ। ਤੇ ਜਿਉਂ ਤਿਉਂ ਕਰਕੇ ਆਪਾਂ ਬੱਤੀ ਪਾਰ ਕਰ ਆਏ ਆ। ਇਹ ਸ਼ਾਇਦ ਚਰਚ ਆ ਤੇ ਆਪਾਂ ਹੁਣ ਚੱਲੇ ਆ ਘਰ ਵੱਲ ਨੂੰ। ਅਜੇ ਹੈ ਕਿਲੋਮੀਟਰ ਕੁ ਘਰ ਹੈ ਆਪਣਾ। ਤੇ ਬਹੁਤ ਸੋਹਣਾ ਮਾਹੌਲ ਬਣਿਆ ਬਾਈ, ਬਹੁਤ ਸੋਹਣਾ ਵਧੀਆ ਮਾਹੌਲ ਬਣਿਆ ਜਿਹਨੂੰ ਕਹਿੰਦੇ ਆਪਾਂ। ਤੇ ਮੀਂਹ ਪੈਣ ਡਿਆ ਮਿੱਠਾ ਮਿੱਠਾ ਤੇ ਮੱਠੀ ਮੱਠੀ ਠੰਡ ਆ। ਤੇ ਆਪਾਂ ਛਤਰੀ ਲਿਆਉਣਾ ਭੁੱਲ ਗਏ ਅੱਜ। ਆਪਾਂ ਜੈਕਟ ਕੰਮ ਵਾਲੀ ਉੱਤੇ ਓਟ ਲਈ ਐ, ਐਂ ਕਰਕੇ ਬਈ ਮੀਂਹ ਨਾ ਪਵੇ ਆਪਣੇ। ਤੇ ਨਾਲੇ ਚੱਸ ਨਾਲ ਤੁਰੇ ਜਾਂਦੇ ਆ ਕੰਮਾਂ ਤੋਂ ਘਰਾਂ ਨੂੰ।
ਬਾਕੀ ਜੇ ਮੀਂਹ ਜ਼ਿਆਦਾ ਹੋ ਗਿਆ, ਫਿਰ ਕਿਤੇ ਰੁਕ ਜਾਂਗੇ। ਅਜੇ ਪਿਆ 1 ਕਿਲੋਮੀਟਰ। ਪਿੱਛੇ ਆਵਾਜ਼ ਆ ਰਹੀ ਹੈ ਗੱਡੀਆਂ ਦੀ। ਤੋਂ ਪਹਿਲਾਂ ਵੈਦਰ ਵੀ ਚੈੱਕ ਕੀਤਾ, ਪਰ ਗੱਲ ਨਹੀਂ ਬਣੀ। ਵੈਦਰ 4 ਵਜੇ ਦਾ ਦੱਸਣ ਦਿਆ ਸੀ ਬਾਰਿਸ਼, ਤੇ ਇਹ ਪਈ ਆ 6:30 ਵਜੇ ਬਾਰਿਸ਼। ਤੇ ਇੱਥੇ ਕੰਮ ਦਾ ਵੀ ਕੋਈ ਭਰੋਸਾ ਨਹੀਂ ਤੇ ਬਾਰਿਸ਼ ਦਾ ਵੀ ਕੋਈ ਭਰੋਸਾ ਨਹੀਂ। ਤੇ ਕੰਮ ਦਾ ਮਤਲਬ ਇਹ ਹੁੰਦਾ ਕਿ ਕੰਮ ਕਦੋਂ ਵੀ ਛੁੱਟ ਜੇ ਤੇ ਕਦੋਂ ਵੀ ਆ ਜੇ। ਤੇ ਮੌਸਮ ਦਾ ਐਵੇਂ ਭਰੋਸਾ ਕੋਈ ਨਹੀਂ ਕਿ ਕਦੋਂ ਬਾਰਿਸ਼ ਪੈਣ ਲੱਗ ਜੇ ਤੇ ਕਦੋਂ ਸਾਫ਼ ਸੁਥਰਾ ਹੋ ਜੇ। ਬਾਕੀ ਬਿਲਡਿੰਗਾਂ ਸਫਾਈ ਇੱਕ ਨੰਬਰ ਆ ਬਾਈ। ਆਹ ਬੈਠਣ ਵਾਸਤੇ ਬਣਾਏ ਨੇ ਦਰਖਤਾਂ ਦੇ ਥੱਲੇ, ਹਰ ਦਰਖਤਾਂ ਥੱਲੇ ਮਿਲ ਜਾਣਗੇ, ਉਧਰ ਅੱਗੇ ਵੀ ਮਿਲ ਜਾਣਗੇ ਤੁਹਾਨੂੰ। ਤੇ ਬਹੁਤ ਬਹੁਤ ਪਿਆਰਾ। ਅੱਗੇ ਫੁਹਾਰਾ ਚੌਂਕ ਆ ਗਿਆ, ਫੁਹਾਰੇ ਚੌਂਕ ਤੋਂ ਆਪਾਂ ਸਿੱਧਾ ਘਰ ਨੂੰ ਵੜਨਾ ਹੁਣ ਜਾ ਕੇ। ਆਹ ਦੇਖੋ, ਵਾਹ ਜੀ ਵਾਹ, ਵਾਹ ਜੀ ਵਾਹ, ਕਿੰਨਾ ਸੋਹਣਾ ਬਣਾਇਆ ਵਾ। ਘਰ ਦੇ ਕੋਲ ਪਹੁੰਚ ਗਏ ਆਪਾਂ ਤੇ ਬਾਰਿਸ਼ ਰੁਕਣ ਦਾ ਨਾਮ ਨਹੀਂ ਲੈ ਰਹੀ। ਤੇ ਅੱਜ ਤੋਂ ਸਵੇਰੇ ਚੜ੍ਹੀ ਦਾ ਇੱਥੇ ਹੀ ਪਾਣੀ ਪਾਣੀ ਹੋ ਗਿਆ। ਪੈਂਦੀ ਮੱਠੀ ਮੱਠੀ ਪਈ ਆ, ਮੈਨੂੰ ਲੱਗਦਾ ਲੰਮੀ ਪਏਗੀ ਬਾਰਿਸ਼ ਲੌਂਗ, ਸ਼ਾਇਦ ਕੱਲ੍ਹ ਨੂੰ ਵੀ ਹੋ ਸਕਦੀ ਹੈ, ਬਾਕੀ ਪਤਾ ਕੋਈ ਨਹੀਂ ਆ। 30% ਦੱਸੀ ਸੀ ਤੇ ਅੱਜ ਵੈਸੇ ਜ਼ਿਆਦਾ ਹੀ ਪੈ ਗਈ ਉਦੋਂ। ਕੋਈ ਗੱਲ ਨਹੀਂ, ਚਲੋ ਆਪਣੀ ਬਿਲਡਿੰਗ 'ਚ ਵੜਦੇ ਹਾਂ ਤੇ ਘਰ ਪਹੁੰਚਦੇ ਹਾਂ। ਤੇ ਬੂਟ ਹੋ ਗਏ ਨੇ ਗਿੱਲੇ, ਕੱਪੜੇ ਹੋ ਗਏ ਗਿੱਲੇ ਸਾਰੇ। ਆਹ ਦੇਖੋ ਜੀ, ਪਾਣੀ ਉਤਰਨ ਲੱਗ ਗਿਆ, ਬੜੀ ਦੂਰ ਤੋਂ ਤੁਰ ਕੇ ਆਇਆ ਮੈਂ।